ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਚੰਗੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ। ਇੱਕ ਤੁਹਾਨੂੰ ਜਰਸੀ ਬੜੇ ਕਮਾਲ ਦੀ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਪੰਜਾਬ ਵਾਲੀ ਜਰਸੀ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਸਾਰੀਆਂ ਤੁਹਾਨੂੰ ਸੂਈਆਂ ਸਵਾਈਆਂ, ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਬਾਬੇ ਨਾਨਕ ਦੀ, ਵਧੀਆ ਠੀਕ ਠਾਕ ਚੜ੍ਹਦੀ ਕਲਾ।
ਚਲੋ ਵਧੀਆ, ਕਿਰਪਾ ਜੀ ਦੀ ਜੀ। ਵੇਖ ਗਿਆ ਮਾਲ ਪਿਛਲਾ ਫਿਰ?
ਮਾਲ ਤੇ ਭਾਜੀ ਵਿਕ ਗਿਆ ਜੇ, ਤੇ ਕੱਲ ਵੀ ਵੱਛੀਆਂ ਵਿਕ ਗਈਆਂ।
ਠੀਕ ਆ।
ਹਾਂਜੀ।
ਕਿੰਨੇ ਕੁ ਫੋਨ ਆਏ ਫਿਰ ਉਦਣ ਵੱਡੀਆਂ ਵੈੜਾਂ ਦੇ?
ਫੋਨ ਤੇ ਭਾਜੀ ਇੰਨਾ ਕੁ ਆਇਆ ਵੀ ਵੀਰਾਂ ਦੇ ਸੁਣੇ ਹੀ ਨਹੀਂ ਗਏ ਫੋਨ ਅਸਲ ਦੇ ਵਿੱਚ।
ਅੱਛਾ, ਡਿਮਾਂਡ ਹੈਗੀ ਕਿ ਪੂਰੀ ਵੱਡੀ ਕਹਿਣਾ?
ਹਾਂਜੀ ਹਾਂਜੀ। ਇਹ ਬਹੁਤ ਜ਼ਿਆਦਾ ਡਿਮਾਂਡ ਹੈ, ਚੰਗਾ ਪਸ਼ੂ ਹਰ ਬੰਦੇ ਨੂੰ ਮਤਲਬ ਵਧੀਆ ਹੀ ਲੱਗਦਾ ਆ ਵੀ, ਹੈ ਕਿ ਨਹੀਂ?
ਅੱਛਾ, ਠੀਕ ਆ,
ਹੁਣ ਮਾੜਾ ਤਾਂ ਕੋਈ ਵੀ ਨਹੀਂ ਲਏਗਾ, ਜਿਹਨੇ ਵੀ ਲੈਣਾ ਦੁੱਧ ਵਾਸਤੇ ਲੈਣਾ ਜਾਂ ਆਪਣਾ ਕਾਰੋਬਾਰ ਸ਼ੁਰੂ ਕਰਨ ਵਾਸਤੇ ਲੈਣਾ ਜੇ, ਤੇ
ਠੀਕ। ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਕਈ ਵੀਰ ਸ਼ੌਕੀਨ ਹੈਗੇ ਆ, ਪਰ ਉਹਨਾਂ ਨੂੰ ਸ਼ੌਕੀਨ ਡੰਗਰ ਲੱਭਦਾ ਨਹੀਂ ਆ, ਲੱਭਦਾ ਵੀ ਘੱਟ ਹੈ ਸ਼ੌਕੀਨ ਡੰਗਰ।
ਲੱਭਦਾ ਨੀ ਗਾ ਤੇ ਬਹੁਤ ਘੱਟ ਲੱਭਦਾ ਹੈ ਮਤਲਬ। ਤੇ ਇੱਕ ਚੀਜ਼ ਇਹ ਆ ਵੀ ਆਪਾਂ ਕਦੀ ਝੂਠ ਮਾਰ ਕੇ ਮਾਲ ਨਹੀਂ ਵੇਚਿਆ, ਜੋ ਚੀਜ਼ ਹੈਗੀ ਉਹ ਦੱਸਣੀ ਆ।
ਹਾਂਜੀ ਹਾਂਜੀ। ਅੱਛਾ, ਠੀਕ ਆ।
ਪਸ਼ੂ ਢਿੱਲਾ ਮੱਠਾ ਨਾ ਕਿਤੇ ਜਾ ਕੇ ਹੋ ਜੇ, ਉਹ ਗੱਲ ਵੱਖਰੀ।
ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਚਲੋ ਸਾਹ ਵਾਲੀਆਂ ਚੀਜ਼ਾਂ ਵਾ, ਕੁਦਰਤੀ ਨਾ ਹੋ ਜੇ ਕਿਸੇ ਨਾ।
ਬਸ ਕੁਦਰਤੀ ਨਾ ਹੋ ਜੇ, ਗੱਲ ਵੱਖਰੀ ਹੈ।
ਠੀਕ ਆ।
ਬਾਕੀ ਜਿਹੜੀ ਚੀਜ਼ ਚੋਲਣੀ ਉਹੀ ਦੱਸਣੀ ਆ।
ਬਾਕੀ ਨਾਲੇ ਅੱਜ ਇੱਕੋ ਹੀ ਗੱਭਣ ਆ, ਸਾਰੀਆਂ ਸੂਈਆਂ ਵਾ।
ਇੱਕੋ ਗੱਭਣੇ, ਬਾਕੀ ਸਾਰੀਆਂ ਗਾਵਾਂ ਨਾ ਬਿਲਕੁਲ ਤਾਜ਼ੀਆਂ ਕੀ ਇੱਕੋ ਦਿਨ ਦੀਆਂ ਸੂਈਆਂ ਜੇ, ਕੱਲ ਦੀਆਂ ਹੀ।
ਅੱਛਾ,
ਸਾਰੀਆਂ ਕੱਲ ਦੀਆਂ ਸੂਈਆਂ ਗਾਵਾਂ। ਜਿਹੜੇ ਵੀ ਵੀਰ ਖੜਨਗੇ ਆਪੇ ਪਤਾ ਲੱਗ ਹੀ ਜਾਣਾ, ਬੌਲਾ ਬਣ ਜਾਣਾ ਹੈ।
ਤੇ ਆਪਣੇ ਚਵਾਈ ਕਰਕੇ ਪਾਸ ਕਰਕੇ ਖੜਨਾ ਨਾ।
ਚਵਾਈ ਕਰਕੇ ਪਾਸ ਕਰਕੇ ਜਿੱਦਾਂ ਮਰਜ਼ੀ ਕੇ ਲੈ ਕੇ ਜਾਵੇ।
ਤੇ ਚਲੋ ਨਾਮ ਦੱਸ ਦੇ ਕਰੇ।
ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਫਿਰ।
ਫੋਨ ਨੰਬਰ ਆਪਣਾ ਸਤੱਤਰ ਇੱਕ ਛਿਹੱਤਰ ਇਕਤਾਲੀ ਪੰਜ ਜ਼ੀਰੋ ਨੌ।
ਹਾਂਜੀ, ਠੀਕ ਆ। ਤੇ ਬਟਾਲੇ ਦੇ ਬਿਲਕੁਲ ਨਾਲ ਹੀ ਪਿੰਡ ਨਾ?
ਹਾਂਜੀ, ਬਟਾਲੇ ਦੇ ਬਿਲਕੁਲ ਨਾਲ ਜਲੰਧਰ ਰੋਡ ਤੇ ਪਿੰਡ ਜੀ ਆਪਣਾ।
ਠੀਕ ਹੈ। ਤੇ ਅੱਜ ਫੇਰ ਜਰਸੀਆਂ ਦਾ ਜੋੜਾ ਫਿਰ ਚੰਗਾ ਲੱਭ ਕੇ ਲੈਣ ਤੇ।
ਜਰਸੀਆਂ ਭਾਜੀ ਤਿੰਨ ਆ ਵੱਛੀਆਂ, ਇੱਕ ਤੋਂ ਇੱਕ ਹੀ ਹੈ, ਬਹੁਤ ਜ਼ਿਆਦੀਆਂ ਚੰਗੀਆਂ ਚੰਗੀਆਂ। ਆਹ ਤਾਂ ਜਰਸੀ ਫਾਰਮ ਦੀ ਹੈ ਭਾਜੀ।
ਪਰ ਆਹ ਤੇ ਜਿਹੜੀ ਆ ਗਰਮੀਆਂ ਦਾ ਇੱਕ ਹਿਸਾਬ ਦਾ ਤੋਹਫਾ ਹੀ ਹੈਗੇ।
ਹਾਂਜੀ, ਤੋਹਫਾ ਹੀ ਹੈਗੇ। ਹਾਂ, ਮੱਝ ਹੀ ਹੈ ਕਿ ਗੱਲ ਕਰੀਏ ਤੇ ਮੱਝ ਹੀ ਆ।
ਠੀਕ ਆ।
ਤੇ ਇਹਨੇ ਦੁੱਧ ਭਾਜੀ ਇਹਨੇ ਸਤਾਈ ਕਿਲੋ ਗਾਂ ਨੇ ਦੁੱਧ ਚਵਾਇਆ ਜੀ।
ਅੱਛਾ,
ਹਾਂ, ਫਾਰਮ ਦੀ ਜੇ, ਥਣ ਥੁਣ ਬਹੁਤ ਚੰਗਾ ਵੇਖੋ।
ਠੀਕ ਆ।
ਹਾਂ, ਸੀਲ ਸਭ ਬਹੁਤ ਜ਼ਿਆਦੀ ਤੇ ਦਸ ਦਿਨ ਲੈਂਦੀ ਹੈ।
ਆ ਥਣ ਦੇਖ ਸਕਦੇ ਇਹਦੇ ਇੱਕ ਵਾਰੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ।
ਤੇ ਬਹੁਤ ਕੁਆਲਿਟੀ ਵਾਲੀ ਗਾਂ ਹੈ।
ਕਿੰਨਾ ਵਿੱਚ ਦੁੱਧ ਯਾਰ ਕੇ ਉਤਰਾ ਚਵਾਈ ਜਾਊਗੀ?
ਦੁੱਧ ਵਿੱਚ ਕੋਈ ਚੰਗੀ ਭਰਾ ਸਾਂਭੂਗਾ ਤੇ ਤੀਹ ਤੋਂ ਬੱਤੀ ਲੀਟਰ ਆਰਾਮ ਨਾਲ ਗਾਂ ਦੁੱਧ ਚਵਾ ਦੂਗੀ।
ਠੀਕ ਆ।
ਹਾਂ,
ਬਾਕੀ ਪਿਓਰ ਪੰਜਾਬ ਵਾਲੀ ਜਰਸੀ ਆ,
ਪਿਓਰ ਪੰਜਾਬ ਵਾਲੀ ਜਰਸੀ।
ਹੈਗੀ ਵੀ ਪਿਓਰ ਜਰਸੀ ਆ।
ਫਿਰ ਖਾਣ ਪੀਣ ਨੂੰ ਭਾਜੀ ਤੂੜੀ ਪਾ ਦੋ, ਤੂੜੀ ਖਾਈ ਜਾਂਦੀ ਹੈ।
ਠੀਕ ਆ।
ਆਹ ਵੀ ਠੰਡੀ ਧੀਰੀ ਬਾਬਾ ਜੀ।
ਕਿਤੇ ਉੱਨੀ ਇੱਕੀ ਆ ਬਸ, ਵੈ ਹੈ ਸਾਰੀ ਜਰਸੀ ਆ।
ਹਾਂਜੀ,
ਤੇ ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ। ਕੱਦ ਕਾਠ ਇਹਦਾ ਪੂਰਾ ਕਮਾਲ ਦਾ। ਪਿੱਛੋਂ ਵੀ ਕਿਸੇ ਸ਼ੌਂਕ ਵਾਲੇ ਵੀਰ ਕੋਈ ਆਈ ਆ ਤੇ ਗਾਂਹ ਵੀ ਉਮੀਦ ਹੈ ਕਿ ਸ਼ੌਂਕ ਵਾਲੇ ਵੀਰ ਕੋਈ ਜਾਊਗੀ।
ਚਲਾ।
ਲੈ ਜਾਓ ਜੀ। ਚਿਹਰਾ ਬੜਾ ਪਿਆਰਾ ਇਹਦਾ, ਨਿੱਕੇ ਨਿੱਕੇ ਕੰਨ ਨੇ।
ਤੇ ਹਵਾਨੇ 'ਚ ਢਿੱਲਾ ਕਾਫੀ ਆ। ਇਹ ਗਾਂ ਨੂੰ ਵੀ ਹਵਾਨਾ ਚੰਗਾ ਭਰਨਾ ਇਹਨੇ ਤੇ ਹਵਾਨਾ ਪਛਾਣ ਵੀ ਚੰਗਾ ਭਰਨਾ।
ਬਹੁਤ ਜ਼ਿਆਦਾ ਭਾਜੀ ਚੰਗੀ ਗਾਂ ਹੈ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਵੱਛੀ।
ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਜੇ ਵੈੜ ਵੱਲ ਵੇਖੀਏ ਫਿਰ ਤੇ ਲੱਖ ਰੁਪਈਏ ਵੀ ਥੋੜਾ ਜੇ।
ਹਾਂਜੀ
ਬਹੁਤ ਜ਼ਿਆਦਾ ਚੰਗੀ ਚੰਗੇ ਦੁੱਧ ਵਾਲੀ ਹੈ, ਪਰ ਆਪਾਂ ਬਿਲਕੁਲ ਜਾਇਜ਼ ਹੀ ਰੇਟ ਕਰਨਾ ਜਿਹੜੀ ਗੱਲ ਕਰ ਰਹੇ, ਜਿਹੜੀ ਹੁਣ ਦੀ ਕੰਡੀਸ਼ਨ। ਜੇ ਤਾਂ ਵੱਛੀ ਸੂਈ ਹੋਵੇ ਫਿਰ ਤੇ ਆਪਾਂ ਪਚਾਨਵੇਂ ਹਜ਼ਾਰ ਦੀ ਵੀ ਵੱਛੀ ਦੇ ਦਾਂਗੇ ਜਿਹੜੀ ਗੱਲ ਆ।
ਹਾਂਜੀ।
ਪਰ ਹੁਣ ਦਾ ਜਿਹੜੀ ਜੈਸ ਨੂੰ ਭਾਜੀ ਹੋਣੀ ਆ ਵੱਛੀ ਦਾ ਮੁੱਲ ਪਚਾਸੀ ਕਰਾਂਗੇ, ਅੱਸੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਅੱਸੀ ਹਜ਼ਾਰ ਦੀ ਦੇ ਦੋਗੇ, ਅਠੱਤਰ ਦੀ।
ਅੱਸੀ ਹਜ਼ਾਰ ਚ ਦੋ ਹਜ਼ਾਰ ਰੁਪਏ ਛੋਟ ਹੋਊਗੀ ਵੈੜ। ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਆਹ ਜਰਸੀ ਆ, ਸੂਈ ਸਵਾਈ ਆ ਇਹ।
ਇਹ ਵੀ ਕਮਾਲ ਦੀ ਜੇ ਭਾਜੀ, ਬਹੁਤ ਜ਼ਿਆਦੀ ਸੀਲ ਆ।
ਥਣ ਇਹਦੇ ਵੀ ਦੇਖ ਸਕਦੇ ਜੇ।
ਲੇਵਾ ਵੇਖੋ, ਨਾੜਾਂ ਦੁੱਧ ਵਾਲੀਆਂ, ਚਵਾਈ ਚੂਈ ਪੂਰੀ ਇੱਕ ਨੰਬਰ ਜੇ ਵੱਛੀ ਦੀ ਆ।
ਮਗਰ ਵੱਛੀ ਇਹਦੇ,
ਠੀਕ ਆ।
ਮਗਰ ਹੀ ਵੱਛੀ ਹੈ।
ਤੇ ਇਹਦੇ ਮਗਰ ਵੀ ਵੱਛੀ ਆ। ਹਾਂ, ਦੇਖ ਸਕਦੇ ਚਾਰੇ ਥਣਾਂ ਦਾ ਜਵਾਬ ਬਿਲਕੁਲ ਇੱਕੋ ਜਿਹਾ, ਕੋਈ ਭੋਰ ਛਿੱਟਾ ਨਹੀਂ।
ਇੱਕੋ ਜਿਹਾ ਥਣ ਵੀ ਬਹੁਤ ਵਧੀਆ, ਕੋਈ ਛੱਟਾ ਨਹੀਂ।
ਬਾਕੀ ਪਸਮਾ ਕੇ ਥਣ ਪੂਰਾ ਵਧੀਆ ਤਿਆਰ ਕਰਨਾ ਇਹਨੇ।
ਹਾਂ, ਇਹ ਪਸਮੀ ਨਹੀਂ ਗੀ, ਦੋ ਤਿੰਨ ਧਾਰਾਂ ਮਾਰਦੀਆਂ।
ਤੇ ਮਿਲਕ ਮੇਨ ਵੀ ਚੰਗੀ ਮੋਟੀ ਲੱਗੀ ਆ। ਕਿੰਨਾ ਇਹ ਕਿੰਨਾ ਕੁ ਅਜੇ ਬੋਲਾ ਹੋਊਗਾ ਵੀਰ ਜੀ ਇਹਦੇ?
ਇਹਦੇ ਕੋਲ ਬੋਲਾ ਵੀ ਜੀ ਪੰਦਰਾਂ ਕਿਲੋ ਜੀ।
ਅੱਛਾ, ਪੰਦਰਾਂ ਲੀਟਰ ਤਿਆਰ ਆ।
ਹਾਂ, ਮਤਲਬ ਪੂਰੀਆਂ ਗਾਈਆਂ ਖਾਲੀ ਨਹੀਂ ਕੀਤੀਆਂ, ਕੱਲ ਦੀਆਂ ਸੂਈਆਂ।
ਠੀਕ ਆ। ਤੇ ਕਿੰਨਾ ਚਵਾਈ ਜਾਊਗੀ ਇਹ?
ਹਾਂਜੀ, ਖਾਲੀ ਦੁੱਧ ਭਾਜੀ ਵੱਛੀ ਬਾਈ ਤੇਈ ਲੀਟਰ ਆਰਾਮ ਨਾਲ ਚਵਾਊਗੀ।
ਬਾਈ ਤੇਈ ਲੀਟਰ ਚਵਾ ਦੋਗੀ।
ਹਾਂ,
ਇਹ ਆ ਕਿ ਸਾਰੀਆਂ ਇੱਕ ਦੋ ਦੋ ਦਿਨਾਂ ਦੀਆਂ ਹੀ ਸੂਈਆਂ ਵਾ।
ਇੱਕ ਇੱਕ ਦੋ ਦੋ ਦਿਨ ਦੀਆਂ ਸੂਈਆਂ।
ਤੋਰੋ ਹਾਂ ਫਿਰ ਇਹਨਾਂ ਨੂੰ, ਬਿਲਕੁਲ ਤਾਜ਼ੇ ਬੱਚੇ। ਦੀ ਵੱਛੀ ਕਿਹੜੀ ਜੀ?
ਇਹਦੀ ਉਹ ਜੇ ਬਲੈਕ ਕਲਰ ਦੀ ਵੱਛੀ।
ਆਹ ਕਾਲੀ ਵੱਛੀ ਜੀ ਇਹਦੀ, ਕਾਲੀ ਵੱਛੀ ਆ।
ਹਾਂ, ਇਹ ਗਿੱਲਾ ਨਾੜੂ ਅਜੇ ਗਿੱਲੇ ਸਾਰੇ।
ਦੇ ਸਕਦੇ ਨਾੜੂ ਤਾਜ਼ੇ ਹੀ ਆ ਬਿਲਕੁਲ, ਨਾਲ ਗਿੱਲੇ ਨਾੜੂ ਆ ਜਿਹੜੇ ਨਾਲ।
ਹਾਂਜੀ,
ਤੇ ਮਗਰ ਵੱਛੀ ਵੀ ਚੰਗੀ ਆ ਇਹਦੇ,
ਮਗਰ ਬੱਚਾ ਬਹੁਤ ਚੰਗਾ ਭਾਜੀ,
ਗਾਂ ਵਰਗੀ ਆ ਬਿਲਕੁਲ।
ਪੂਰਾ ਕੱਦ ਵਜਨ ਵੱਛੀ ਦਾ, ਲੰਮੀ ਲੰਮੀ ਵੀ ਬਹੁਤ ਹੈ।
ਤੇ ਕੱਦ ਵਜਨ ਇਹਦਾ ਵੀ ਪੂਰਾ ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ, ਉੱਚੇ ਕੱਦ ਕਾਠ ਹੈ ਵੀ। ਚੰਗੀਆਂ ਜਰਸੀਆਂ ਪੰਜਾਬ ਵਾਲੀਆਂ ਤੁਹਾਨੂੰ ਦਿਖਾਉਂਦੇ ਆ ਅੱਜ। ਲੈ ਜੀ, ਆਹ ਦੇਖ ਸਕਦੇ ਥੱਲੇ ਲੈ ਜਾ, ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ।
ਬਾਕੀ ਠੰਡੀ ਧੀਰੀ ਆ ਬਾਬਾ ਜੀ।
ਅਸਲ ਲੇਵਿਆ ਇਹੋ ਹੀ ਦੁੱਧ ਭਾਜੀ ਕੱਢਦਾ ਜੇ, ਜਿਹੜਾ ਬਿਲਕੁਲ ਲੱਤਾਂ ਜੀਆਂ 'ਚ ਵੱਜੀ ਜਾਣਾ ਉਹਨੂੰ ਤੋਂ।
ਹਾਂਜੀ ਹਾਂਜੀ। ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਕੱਦ ਕੁੱਦ ਵੀਰ ਜੀ ਵੇਖੋ ਕਿੰਨਾ ਵੱਛੀ ਦਾ, ਕੱਦ ਪੂਰਾ ਵੱਡਾ, ਲੰਮੀ ਲੰਮੀ ਬਹੁਤ ਜ਼ਿਆਦੀ, ਦੋਵਾਂ ਵੱਡੀਆਂ ਵਾ।
ਕੱਦ ਕਾਠ ਤੇ ਇਹਦਾ ਵੀ ਚੰਗਾ, ਕੱਦ ਦੋਵੇਂ ਜਰਸੀਆਂ ਜਿਹੜੀਆਂ ਵਾ ਇਹ ਦੋਵੇਂ ਬੜੀਆਂ ਕਮਾਲ ਆ।
ਹਾਂਜੀ, ਮੁੱਲ ਇਹਦਾ ਵੀ ਵੀਰ ਜੀ ਲੈਣ ਦੇਣ ਹੀ ਕਰਾਂਗੇ।
ਕਿ
ਮੁੱਲ ਪਚਾਸੀ ਨੱਬੇ ਜੋ ਮਰਜ਼ੀ ਕਰੀਏ ਇਹਦਾ ਫਾਇਦਾ ਕੋਈ ਨਹੀਂ ਜੀ। ਪਝੱਤਰ ਹਜ਼ਾਰ ਦੀ ਵੀਰ ਜੀ ਵੱਛੀ ਦੇਵਾਂਗੇ।
ਪਝੱਤਰ ਹਜ਼ਾਰ ਦੀ, ਤੇ ਵਿੱਚੋਂ ਛੋਟ ਛਾੜ ਕਰ ਦੋਗੇ।
ਹਾਂਜੀ ਹਾਂਜੀ, ਇੱਕ ਹਜ਼ਾਰ ਰੁਪਇਆ ਭਰਾਵਾਂ ਦਾ ਮਾਣ ਕਰਾਂਗੇ ਜਿਹੜੀ ਗੱਲ ਹੈ।
ਠੀਕ ਹੈ ਠੀਕ ਹੈ।
ਹਾਂਜੀ,
ਤੇ ਹੁਣ ਇਹ ਵੀ ਸੂਈ ਸਵਾਈ ਜੇ?
ਇਹ ਵੀ ਕੱਲ ਸ਼ਾਮਾਂ ਦੀ ਸੂਈ ਜੇ ਭਾਜੀ।
ਇਹਦੇ ਭਲਾ ਭੁਲਾ ਹਵਾਨੇ ਤੇ ਪਈਆਂ ਜੇ।
ਹਾਂ, ਇਹ ਜੇ ਭਾਲ ਜੇ ਇੱਕ ਬੰਨੇ ਤੇ ਬਹੁਤ ਜ਼ਿਆਦੀ ਸੀਲ ਸਾਊ ਵੱਛੀ ਹੈ, ਥਾਣ ਥੁਣ ਚਵਾਈ ਚੁਈ ਬਹੁਤ ਚੰਗੀ ਵੱਛੀ ਲੱਗੀ ਇਹਨੂੰ ਭਰਾ।
ਠੀਕ ਆ। ਬਾਕੀ ਇਹਦੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ, ਤੇ ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਕਾਫੀ ਇਹਦੇ ਵੀ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ ਆ। ਬਾਕੀ ਇਹ ਆ ਕਿ ਕੁਛ ਕੁਛ ਭਲਾ ਹਵਾਨੇ ਤੇ ਹੈਗੀਆਂ ਜੇ ਇਹਦੀਆਂ। ਇਹ ਵਿੱਚ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਇਹ ਭਾਜੀ ਵੀਹ ਕਿਲੋ ਵੱਛੀ ਆਰਾਮ ਨਾਲ ਦੁੱਧ ਚਵਾਊਗੀ।
ਅੱਛਾ, ਤੇ ਸੂਆ ਕਿੰਨਾ ਇਹਦਾ?
ਹਾਂ, ਸੂਆ ਦੂਜਾ ਜੇ ਭਾਜੀ।
ਇਹਦਾ ਸੂਆ ਦੂਸਰਾ, ਤੇ ਇਹਦੇ ਮਗਰ ਬੱਚਾ ਕੀ ਆ?
ਹਾਂ, ਇਹ ਦਾ ਬੱਚਾ ਭਾਜੀ, ਇਹ ਆ ਆ ਜੇ ਬੱਚਾ ਇਹਦਾ ਬਿਲਕੁਲ
ਆਹ ਬੱਚਾ ਮਰ।
ਅੱਛਾ, ਆਹ ਅੱਛਾ, ਆਹ ਦੇਖ ਸਕਦੇ ਨਾੜੂ ਇਹਦਾ ਵੀ ਨਾਲ ਬਿਲਕੁਲ ਗਿੱਲਾ ਹੀ ਆ ਹਲੇ,
ਵੇਖੋ ਨਾੜੂ ਦਾ, ਕੱਲ ਸ਼ਾਮਾਂ ਦੀ ਸੂਈ।
ਚੱਲ
ਤਾਜ਼ੇ ਹੀ ਆ ਬੱਚੇ ਸਾਰੇ ਬਿਲਕੁਲ। ਦੁੱਧ ਵੀਹ ਲੀਟਰ ਦੇ ਕਰੀਬ ਇਹ ਵੀ ਜਿਹੜੇ ਕਹਿੰਦੇ ਕਿ ਗਰਮੀ ਚ ਚਵਾਈ ਜਾਊਗੀ। ਬਾਕੀ ਕੱਦ ਕਾਠ ਬੇਲ ਇਹਦੇ ਵੀ ਚੰਗੀ ਆ, ਜੋ ਲੈ ਆਓ।
ਚਲਾ।
ਇਹ ਵੀ ਚੌਗੀ ਜੇ ਮੇਰਾ ਖਿਆਲ ਦੰਦਾਂ ਤੋਂ।
ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਵੀ ਵੀਰ ਜੀ ਜਾਇਜ਼ ਜਿਹਾ ਹੀ ਮੁੱਲ ਜੇ, ਇਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ ਜੀ।
ਕਿੰਨਾ? ਪੈਂਹਠ ਹਜ਼ਾਰ ਆ।
ਹਾਂਜੀ, ਦੋ ਹਜ਼ਾਰ ਰੁਪਈਆ ਮਾਨ ਕਰਾਂਗੇ ਭਰਾਵਾਂ ਦਾ।
ਵਿੱਚੋਂ ਕਿੰਨਾ ਮਾਨ ਹੋ ਜਾਊਗਾ? ਠੀਕ ਆ। ਤੇ ਕੱਦ ਬਾਕੀ ਇਹਦਾ ਵੀ ਇੱਕ ਵਾਰੀ ਦਿਖਾ ਦਈਏ, ਕੱਦ ਕਾਠ ਇਹਦਾ ਵੀ ਉੱਚਾ ਹੀ ਆ।
ਬਹੁਤ ਚੰਗੀ ਵੱਛੀ, ਕੱਦ ਕੁੱਦ ਵੀਰ ਜੀ ਵੇਖ ਲਓ ਵੱਛੀ। ਹਾਂ
ਇਹ ਆ ਕਿ ਚਲੋ ਤਾਜ਼ੀ ਸੂਈ ਆ, ਥੋੜੀ ਲੱਪੇ 'ਚ ਆ।
ਹਾਂਜੀ,
ਤੇ ਹੁਣ ਜਿਹੜੀ ਆ ਇੱਕ ਹੋਰ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ।
ਇਹ ਵੀ ਕੱਲ ਦੀ ਸੂਈ ਜੇ ਭਾਜੀ, ਕੱਲ ਮਨੇਰ ਦੀ।
ਠੀਕ ਆ, ਇਹ ਕੱਲ ਸਵੇਰ ਦੀ ਸੂਈ ਦੱਸਦੇ ਆ।
ਹਾਂਜੀ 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 ਇਹ ਵੀ ਗਾਂ ਬਹੁਤ ਚੰਗੀ।
ਤੇ ਥਣ ਇਹਦੇ ਕੋਲ ਵੀ ਬੜਾ ਕਮਾਲ ਦਾ ਵਾ, ਆਹ ਦੇ ਸਕਦੇ ਜੇ।
ਚੋਣ ਚਾਂ ਚ ਬਾਬਾ ਜੀ ਬਹੁਤ ਪੋਇਆ
ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਇਹ ਵੀ ਦੂਜਾ ਸੂਆ ਜੇ, ਇਹ ਵੀ ਬਾਈ ਤੇਈ ਲੀਟਰ ਵੀਰ ਜੀ ਵੱਛੀ ਦੁੱਧ ਚਵਾਊਗੀ।
ਠੀਕ ਆ, ਖੋ ਠੀਕ ਹੈ, ਖੋਲੋ ਫਿਰ ਤੋਰ ਦਈਏ।
ਹਾਂ, ਬਹੁਤ ਜ਼ਿਆਦਾ ਚੰਗੀ ਵੱਛੀ ਹੈ ਤੇ ਦੁੱਧ ਵੱਛੀ ਨੇ ਅਠਾਰਾਂ ਉੱਨੀ ਕਿਲੋ ਚਵਾਇਆ ਪਹਿਲਾਂ ਨੇ।
ਤੇ ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਵੀ ਵੱਛਾ ਜੇ।
ਬੱਚਾ ਜੀ।
ਠੀਕ ਹੈ। ਬਾਕੀ ਚਿਹਰਾ ਬੜਾ ਪਿਆਰਾ ਇਹਦਾ ਵੀ।
ਆਹ ਇਹਦੇ ਮਗਰ ਵੱਛੀ ਤੇ ਵੱਛੀ ਤੇ ਇਹਦੀ ਵੱਛੀ ਮੇਰਾ ਖਿਆਲ ਇਹਦੇ ਵੱਛੀ ਆ।
ਇਹਦੇ ਮਗਰ ਥੋੜਾ ਬੱਚੇ ਦਾ ਭੁਲੇਖਾ ਲੱਗਣ ਦਿਆ, ਤੁਹਾਨੂੰ ਹੁਣੇ ਦੱਸ ਦਿੰਨੇ। ਲੈ ਜਾ,
ਇਹ ਇਹਦੀ ਵੀਰ ਜੀ ਵੱਛੀ ਜੇ ਇਹਦੀ।
ਇਹਦੀ ਵੱਛੀ ਆ,
ਹਾਂ, ਬੱਚੇ ਚ ਭੁਲੇਖਾ ਆਹ ਵੱਛੀ ਜੇ ਇਹਦੀ ਲਾਲ
ਆ ਲਾਲ ਬੱਚੀ
ਹੁਣੇ ਦਿਖਾ ਲੈਂਦੇ ਇਹਦੀ ਵੀ ਵੱਛੀ ਆਪਾਂ। ਆਹ ਦੇਖ ਸਕਦੇ ਹਵਾਨਾ ਇਹਦਾ ਵੀ। ਤੇ ਆਹ ਵਾਲੀ ਵੱਛੀ ਆ।
ਆਹ ਜਿਹੜੀ।
ਠੀਕ ਹੈ, ਤੇ ਇਹਦਾ ਵੀਰ ਜੀ ਮੁੱਲ ਫਿਰ?
ਇਹਦਾ ਵੀ ਜੀ ਪੈਂਹਠ ਹਜ਼ਾਰ ਦੀ ਜੇ ਇਹ ਵੀ।
ਪੈਂਹਠ ਹਜ਼ਾਰ ਦੀ।
ਹਾਂ, ਇਹਦਾ ਇੱਕ ਹਜ਼ਾਰ ਰੁਪਏ ਛੋਟ ਕਰਾਂਗੇ ਇਹਦੀ ਵੱਛੀ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਜਰਸੀ, ਇਹ ਵੀ ਤਾਜੀ ਸੂਈ।
ਇਹ ਵੀ ਤਾਜੀ ਸੂਈ, ਇਹ ਵੀ ਕੱਲ ਦੀ ਸੂਈ ਜੇ ਵੱਛੀ।
ਠੀਕ ਹੈ।
ਇਹ ਵੀ ਬਹੁਤ ਚੰਗੀ ਹੈ ਚਵਾਈ ਚ ਵੀ ਥਾਂ।
ਸੂਆ ਕਿੰਨਵਾਂ ਇਹਦਾ?
ਸੂਆ ਪਹਿਲਾ ਜੇ ਵੀਰ ਜੀ ਵੱਛੀ ਦਾ।
ਸੂਆ ਪਹਿਲਾਂ ਹੀ, ਤੇ ਆਹ ਦੇਖ ਸਕਦੇ ਜੀ।
ਹੂੰ ਥਾਂ ਥੂਣ ਵੇਖੋ ਵੱਛੀ ਦਾ।
ਬਾਕੀ ਇਹ ਆ ਕਿ ਅਜੇ ਭਲਾ ਭੁਲਾ ਹੈਗੀਆਂ ਵਾ,
ਹਾਂ, ਚਵਾਈ ਚੂਈ ਵੇਖੋ।
ਅਜੇ ਥੋੜੀ ਬਾਤੀ ਔਲ ਉਲ ਜਿਹੜੇ ਮਾਸਾ ਮੋਟ ਤੇ ਪਹਿਲਣ ਪਸ਼ੂ ਨੇ ਕਰਨੀ ਹੁੰਦੀ।
ਹਾਂ, ਬਾਕੀ ਸੀਲ ਸਾਲ ਬੜੀ ਹੈ।
ਉਸ ਤਰ੍ਹਾਂ ਸੀਲਸ ਲੱਗ ਗਿਆ,
ਹਾਂ,
ਔਲ ਦਾ ਤੇ ਲੱਤਾਂ ਮਾਰਨ ਵਾਲੀ ਦਾ ਵੱਖਰਾ ਪਤਾ ਲੱਗ ਜਾਂਦਾ ਵਾ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਵਿੱਚ ਦੁੱਧ ਚਵਾਈ ਜਾਊਗੀ?
ਇਹ ਵੀ ਪੰਦਰਾਂ ਕਿਲੋ ਵੱਛੀ ਵੀਰ ਜੀ ਦੁੱਧ ਚਵਾ ਦੂਗੀ।
ਠੀਕ ਆ।
ਹੂੰ ਬਹੁਤ ਕੁਆਲਿਟੀ ਵਾਲੀ ਵੱਛੀ।
ਬਾਕੀ ਇਹ ਹੈ ਕਿ ਅਜੇ ਥੱਲਿਓਂ ਚੰਗੀ ਤਿਆਰ ਹੋਈ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਜੀ,
ਇਹਦੇ ਮਗਰ ਵੱਛੀ, ਇੱਕੋ ਮਗਰ ਹੀ ਵੱਛਾ ਵਾ, ਬਾਕੀ ਸਾਰੀਆਂ ਮਗਰ ਵੱਛੀਆਂ ਜੀ।
ਸਾਰੀਆਂ ਮਗਰ ਵੱਛੀਆਂ।
ਲੈ ਜਾ। ਬਾਕੀ ਇਹ ਵੀ ਪੰਜਾਬ ਵਾਲੀ ਜਰਸੀ ਆ, ਇੱਧਰ ਦੀ ਜੰਮੀ ਪਲੀ ਆ ਵੀ, ਤੇ ਸੂਆ ਪਹਿਲਾਂ ਹੀ ਆ ਹਲੇ।
ਆਓ ਵੱਛੀ ਜੀ ਇਹਦੀ ਵੀਰ ਜੀ।
ਇਹਦੀ ਵੱਛੀ ਤੁਹਾਨੂੰ ਦਿਖਾ ਦਿੰਦੇ
ਆਹ ਵੱਛੀ।
ਹਾਂ। ਵੱਛੀ ਆ, ਤਾਜੀ ਆ, ਨਾੜੂ ਜਿਹੜਾ ਇਹਦਾ ਵੀ ਨਾਲ ਹੀ ਆ।
ਇਹ ਸਾਰੀਆਂ ਗਾਵਾਂ ਬੌਲੇ ਤੇ ਜਿਹੜੀ ਗੱਲ ਹੈ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਇਹਦਾ ਬਿਲਕੁਲ ਜਾਇਜ਼ ਜਿਹਾ ਮੁੱਲ ਆ, ਵੀਰਾਂ ਨੂੰ ਲੈਣ ਦੇਣ ਵਾਲਾ ਹੀ ਕੰਮ ਕਰਨਾ ਜੀ ਬਾਈ।
ਹਾਂਜੀ,
ਮੁੱਲ ਤੇ ਇਹਦਾ ਪੰਤਾਲੀ ਹਜ਼ਾਰ, ਇੱਕ ਹਜ਼ਾਰ ਰੁਪਏ ਛੋਟ ਕਰਾਂਗੇ।
ਅੱਛਾ, ਚੁਤਾਲੀ ਹਜ਼ਾਰ ਦੀ ਦੇ।
ਹਾਂ, ਚੁਤਾਲੀ ਹਜ਼ਾਰ ਦੀ ਵੱਛੀ ਵੀਰ ਜੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਕਹਿਣਾ ਇਹੀ ਹੈ ਵੀਰ ਭਰਾਵਾਂ ਨੂੰ ਵੀ ਚਲੋ ਜਿਹੜੇ ਵੀ ਵੀਰ ਭਰਾ ਨੇ ਮਾਲ ਲੈਣਾ ਆਪਣੀ ਤਸੱਲੀ ਕਰਿਆ ਕਰੋ, ਠੀਕ ਹੈ ਨਾ?
ਤਸੱਲੀ ਕਰਕੇ ਨਾ ਵੇਖ ਚਾਖ ਕੇ ਫੇਰ ਹੀ ਖੜਿਆ ਕਰਨ।
ਤੇ ਕਿਤੋਂ ਵੀ ਲੈਣਾ ਆ ਤੇ ਆਪਣਾ ਧਿਆਨ ਨਾਲ ਲਿਆ ਕਰੋ, ਕਾਹਲੀ ਨਾ ਕਰਿਆ ਕਰੋ, ਜਿਹੜੀ ਗੱਲ ਹੈ ਹੈ ਕਿ ਨਹੀਂ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਸ ਇਹੋ ਬੇਨਤੀ ਵੀਰਾਂ ਨੂੰ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।